ਇਹਦੇ ਨਾਲ ਖੇਡਦਾ ਪਿਆ ਸੀ ਇਹ। ਇਹਨੂੰ ਪੁੱਠੀ ਕਰ ਦਿੰਦਾ ਹੈ ਨਾ।
ਹਾਂ।
ਤੇ ਨੈਕਸਟ Vlog ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ,
ਮੈਂ ਕਿਹਾ ਪਤਾ ਨਹੀਂ ਕੀ ਸਪੈਸ਼ਲ ਬੋਲਣ ਲੱਗੀ।
ਵੀਡੀਓ ਨੂੰ ਲਾਈਕ ਕਰਨਾ। ਕਿੰਨੇ ਵੱਟੇ ਸੀ?
ਦਿਵਿਆਂਸ਼ੀ ਨੇ।
ਤੇ ਤੂੰ?
ਮੈਂ ਵੀ ਕਿਹੜਾ ਘੱਟ ਆ, ਮੈਂ ਵੀ ਪੱਟ ਤੇ।
ਫੇਰ ਇਹਦੇ ਵਾਲ ਐ ਲੱਗਦਾ ਜਿਵੇਂ ਪੱਟੇ ਹੁੰਦੇ ਨੇ। ਨੰਨੂ ਜੀ ਵੇਖ ਲੋ, ਭੁਚਾਲ ਲਿਆਂਦਾ ਪਿਆ ਇਹਨੇ ਸਾਰੇ ਘਰ 'ਚ।
ਉਹੀ ਮੈਂ ਪੁੱਛਿਆ ਸੀ, ਕਹਿੰਦੀ।
ਹਾਏ, ਇੰਨਾ ਵਧੀਆ ਕਮਰਾ ਸੈੱਟ ਕਰਕੇ ਗਈ ਸੀ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਸਵੇਰ ਦਾ ਟਾਈਮ ਹੈ, ਫਾਈਨਲੀ ਅੱਜ ਮੈਂ ਲੱਗੀ ਹਾਂ ਸਵੇਰ ਟਾਈਮ Vlog ਬਣਾ। ਤੇ ਸਾਰੇ ਕੰਮਾਂ ਕਾਰਾਂ ਤੇ ਚਲੇ ਗਏ ਨੇ, ਡੈਡੀ ਤੇ ਚੰਡੀਗੜ੍ਹ ਗਏ ਨੇ, ਉਹ ਆਉਣ ਵਾਲੇ ਨੇ। ਤੇ ਇੱਧਰ ਹੁਣ ਸਫਾਈਆਂ ਸਫੂਈਆਂ ਚੱਲ ਰਹੀਆਂ ਨੇ। ਕਾਕਾ ਖੇਡ, ਉਹ ਤੋਦੀ, ਉਹ ਤੋਦੀ, ਉਹ ਤੋਦੀ ਚਾ ਜੋਨੇ ਗੁੱਗਲੇ ਓਏ ਚੋਨੇ। ਲਾਈਟ ਦੇਖਦਾ ਵਾ ਕੈਮਰੇ ਵਾਲੀ। ਤੇ ਇਹ ਨਾ ਕਾਫੀ ਟਾਈਮ ਤੋਂ ਇਹਨੂੰ ਰੇਸ਼ਾ, ਖਾਂਸੀ, ਜ਼ੁਕਾਮ ਹੈ, ਤਾਂ ਕਰਕੇ ਇਹਨੂੰ ਨਵਾਇਆ ਨਹੀਂ। ਹੁਣ ਯਾਦ ਨਹੀਂ ਕਿੰਨੇ ਦਿਨ ਹੋ ਗਏ ਨੇ। ਤੇ ਅੱਜ ਫਾਈਨਲੀ ਇਹਨੂੰ ਮਾਲਿਸ਼ ਕਰਕੇ ਨਵਾ ਦਿੰਦੇ ਆ। ਵੈਸੇ ਖਾਂਸੀ ਜ਼ੁਕਾਮ ਰੇਸ਼ਾ ਠੀਕ ਤੇ ਨਹੀਂ ਹੋਇਆ। ਸਾਰੇ ਦੇਸੀ ਨੁਕਤੇ ਵੀ ਕਰਕੇ ਵੇਖ ਲਏ ਨੇ, ਸਾਰੀਆਂ ਦਵਾਈਆਂ ਦਵਾਈਆਂ ਵੀ ਲੈ ਕੇ ਵੇਖ ਲਈਆਂ, ਪਰ ਇਹਦੀਆਂ ਨੱਕਾਂ ਬੰਦ ਨਹੀਂ ਹਟੀਆਂ ਹੈਗੀਆਂ, ਮਤਲਬ ਨੱਕਾਂ ਠੀਕ ਨਹੀਂ ਹੋ ਰਹੀਆਂ ਇਹਦੀਆਂ, ਛਾਤੀ ਇਹਦੀ ਆਵਾਜ਼ ਕਰਦੀ ਹੈ। ਤੇ ਉਹ ਹੁਣ ਦੇਖਦੇ ਆ, ਡੈਡੀ ਆਣਗੇ ਤੇ ਫਿਰ ਸਟੀਮਰ ਲੈ ਕੇ ਆਣਗੇ ਤੇ ਸਟੀਮ ਦੇਵਾਂਗੇ ਇਹਨੂੰ। ਇੰਜੈਕਸ਼ਨ ਵਗੈਰਾ ਲਿਆ ਕੇ ਰੱਖੇ ਨੇ, ਪਰ ਸਟੀਮਰ ਨਹੀਂ ਮਿਲਿਆ। ਤੇ ਹੁਣ ਉਹ ਲੈ ਕੇ ਆਣਗੇ, ਫਿਰ ਇਹਨੂੰ ਦੇਵਾਂਗੇ। ਤੇ ਚਲੋ ਫਿਰ ਮੈਂ ਲੱਗਣੀ ਆ ਕੰਮ। ਦੇਖੋ ਇੱਧਰ ਖਲਾਰਾ ਟੀੜੀ ਟੀੜੀ, ਹੁਣ ਇਹ ਸਾਰਾ ਮੈਂ ਸੈੱਟ ਕਰਨੀ ਆ। ਤੇ ਮੌਸਮ ਹੁਣ ਥੋੜਾ ਥੋੜਾ ਠੰਡਾ ਹੋ ਗਿਆ, ਜਦੋਂ ਸਵੇਰੇ ਉੱਠਨੇ ਆ ਨਾ ਤੇ ਠੰਡ ਲੱਗਦੀ ਹੈ। ਤੇ ਇਹ ਹੁਣ ਕਾਕਾ ਆਪਣਾ ਨਹਾਉਣ ਲੱਗਿਆ ਵੈ। ਨਵਾ ਦਾਂ?
ਹਾਂ, ਉਹ ਪੱਖਾ ਬੰਦ ਕਰਨਾ, ਪੱਖਾ ਬੰਦ ਕਰਕੇ ਫੇਰ ਲੈ ਜਾ।
ਚੱਲ।
ਮੈਂ ਉਹ ਸੌਂਦਾ ਪਿਆ, ਸੌਂਦਾ ਪਿਆ।
ਬਸ ਬਸ, ਨਵਾਉਣ ਲੱਗੀ ਆ।
ਹਾਂ, ਨਵਾ ਦੇ।
ਤੇ ਮੰਮੀ ਨੇ ਮਾਲਿਸ਼ ਕਰਤੀ ਅੱਜ ਕਾਕੇ ਦੀ, ਤੇ ਹੁਣ ਮੈਂ ਇਹਨੂੰ ਨਵਾਉਣੀ ਆ। ਦਵਾਈਆਂ ਦੇਤੀਆਂ?
ਹਾਂ, ਇਹ ਰਹਿ ਗਈ ਲਾਲ ਆ, ਦੇ ਦੇ ਹੁਣ ਪਹਿਲਾਂ।
ਅੱਛਾ।
ਪਹਿਲਾਂ ਦੇ ਦੇ ਨਾ, ਫੇਰ ਨਵਾਈ।
ਰੋਏਗਾ ਫਿਰ, ਕੌੜੀ ਹੈ ਨਾ।
ਨਹੀਂ, ਉਹ ਮਿੱਠੀ ਹੈ ਨਾ ਦਵਾਈ।
ਅੱਛਾ ਅੱਛਾ। ਹਾਂਜੀ, ਤੇ ਹੁਣ ਇੱਧਰ ਅਧਿਰਾਜ ਸੌਂ ਗਿਆ, ਨਹਾ ਧੋ ਕੇ ਐਨ ਮਾਲਿਸ਼ ਮੁਲਿਸ਼ ਕਰਵਾ ਕੇ। ਤੇ ਹੁਣ ਇੱਥੇ ਮੰਮੀ ਅੱਗੇ ਓਏ ਹੋ।
ਇਹ ਛੋਟੀ ਜਿਹੀ ਗੱਡੀ ਫੜੋ।
ਤੇ ਹੁਣ ਸੌਂ ਗਿਆ, ਹੁਣ ਸੋਏਗਾ ਇੱਕ ਦੋ ਘੰਟੇ।
ਇਹ ਛੋਟੀ ਜਿਹੀ ਗੱਡੀ ਲੈ ਕੇ ਖੇਡਦਾ ਪਿਆ ਸੀ।
ਇਹਦੇ ਨਾਲ ਖੇਡਦਾ ਪਿਆ ਸੀ ਇਹ। ਇਹਨੂੰ ਪੁੱਠੀ ਕਰ ਦਿੰਦਾ ਹੈ ਨਾ।
ਹਾਂ।
ਪਹਿਲੀ ਵਾਰ ਖੇਡਿਆ ਅੱਜ। ਵੈਸੇ ਅੱਜ ਇਹ ਕੀ ਕਹਿੰਦੇ ਨੇ, ਸਮਾਂ ਕਿ ਅੱਜ 4 ਮਹੀਨੇ ਦਾ ਵੀ ਹੋ ਗਿਆ ਹੈ ਨਾ।
ਹਾਂ, ਅੱਜ ਅੱਛਾ।
29 ਤਰੀਕ ਹੈ ਅੱਜ। ਤੇ ਵੇਖਨੇ ਹਾਂ ਅੱਜ ਇਹਦੀ ਫੋਟੋ ਫੋਟੋ ਖਿੱਚਾਂਗੇ ਕੋਈ 4 ਮੰਥ ਵਾਲੀ, 4 ਮੰਥ ਬਰਥਡੇ ਮੇਰੇ ਕਾਕੇ ਦਾ।
ਤੇ ਬਸ ਹੁਣ ਇਹ ਜਿਹੜੇ ਬਾਹਰ ਪਿੱਛੇ ਭਾਂਡੇ ਪਏ ਨੇ, ਮੰਮੀ ਦਾ ਪਾਣੀ ਹੈ ਤੇ ਗੁੜ ਪਿਆ, ਕਾਕੇ ਦਾ ਤੇਲ ਹੈ, ਚੱਕਣ ਵਾਲੇ ਨਹੀਂ ਹੈਗੇ। ਤੇ ਬਸ ਹੁਣ ਇੱਧਰ ਸਾਰਾ ਕੁਝ ਨਿਬੜ ਗਿਆ, ਸਾਫ ਸਫਾਈ ਵੀ ਹੋ ਗਈ ਹੈ ਤੇ ਫਿਰ ਚਾਹ ਬਣਾਉਣੀ ਹੈ। ਫਿਰ ਉਸ ਤੋਂ ਬਾਅਦ 'ਚ ਮੈਂ ਸੈਂਟਰ ਜਾਣਾ ਤਿਆਰ ਹੋ ਕੇ, ਇਹ ਕੰਮ ਹੈ ਹੁਣ। ਤੇ ਵੈਸੇ ਇਹ ਸਾਫ ਸਫਾਈ ਦਾ ਇਹ ਕੰਮ, ਰੋਟੀ ਪਾਣੀ ਦਾ, ਇਹ ਸਾਰਾ ਕੁਝ Daily routine ਦਾ ਕੰਮ ਹੈ। ਚਾਹ ਬਣਾ ਕੇ ਹੁਣ ਮੈਂ ਆਪਣੇ ਰੂਮ ਦੇ ਵਿੱਚ ਆ ਗਈ ਹਾਂ। ਹੁਣ ਥੋੜ੍ਹੀ ਦੇਰ ਮੈਂ ਚਾਹ ਪੀਣ ਤੋਂ ਬਾਅਦ ਥੋੜ੍ਹੀ ਦੇਰ ਪਾਠ ਕਰਾਂਗੀ, ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪੜ੍ਹਾਂਗੀ। ਕਹਿ ਤੇ ਦਿੱਤਾ, ਬਾਕੀ ਹੋਣਾ ਨਾ ਹੋਣਾ ਬਾਕੀ ਵੇਖੀ ਜਾਏਗੀ। ਤੇ ਉਸ ਤੋਂ ਬਾਅਦ 'ਚ ਫਿਰ ਮੈਂ ਜਾਣਾ ਸੈਂਟਰ ਥੋੜ੍ਹੀ ਦੇਰ ਤੱਕ। ਤੇ ਕਾਕਾ ਹੁਣ ਸੋ ਗਿਆ, ਹੁਣ ਘੰਟਾ ਦੋ ਘੰਟਾ ਉਹਨੇ ਆਰਾਮ ਨਾਲ ਸੋਣਾ ਹੈ। ਮੈਂ ਜਾਨੂੰ ਚਾਹ ਪੀ ਕੇ ਫਿਰ ਮੈਂ ਪਾਠ ਕਰਾਂਗੀ। ਥੋੜ੍ਹਾ ਜਿਹਾ ਪੱਖਾ ਚਲਾ ਲਿਆ ਜਾਵੇ। ਹਾਂਜੀ, ਤੇ ਉਹ ਜਦੋਂ ਮੈਂ ਪੱਖਾ ਚਲਾਉਣ ਲੱਗੀ ਸੀ ਨਾ, ਸਵਿਚ ਬੋਰਡ ਜਿਹਾ ਬੜਾ ਗੰਦਾ ਜਿਹਾ ਲੱਗਿਆ ਮੈਨੂੰ, ਫਿਰ ਸਾਫ਼ ਕਰਕੇ ਦੁਬਾਰਾ ਵੀਡੀਓ ਬਣਾਈ ਉਹਦੀ ਮੈਂ। ਤੇ ਇੱਧਰ ਹੁਣ ਮੈਂ ਚਾਹ ਪੀਣ ਲੱਗੀ ਹਾਂ ਨਮਕੀਨ ਦੇ ਨਾਲ। ਤੇ ਇਹ ਹੁਣ ਨਮਕੀਨ ਮੈਂ ਦਿਖਾ ਦੇ ਦਿੱਤਾ Vlog ਦੇ ਵਿੱਚ, ਹੁਣ ਜਿਹੜਾ ਪੂਰਾ ਪੈਕੇਟ ਉਹਦਾ ਨਾਮ ਮੇਰੇ ਤੇ ਹੀ ਲੱਗਣਾ ਵੀ ਹਾਂ ਐਨੇ ਹੀ ਖਾਧਾ। ਤੇ ਪਰ ਮੈਂ ਹੁਣ ਹੀ ਲਿਆ ਬਸ, ਪਹਿਲਾਂ ਨਹੀਂ ਮੈਂ ਖਾਧਾ। ਹੁਣ ਚਾਹ ਪੀਂਦੇ ਪੀਂਦੇ ਥੋੜ੍ਹਾ ਜਿਹਾ ਫੋਨ ਵੇਖਣੀ ਆ, ਫਿਰ ਉਸ ਤੋਂ ਬਾਅਦ ਪਾਠ ਕਰਨੀ ਆ ਮੈਂ। ਹਾਂਜੀ, ਤੇ ਹੁਣ ਨੰਨੂ ਆ ਚੁੱਕੀ ਸਕੂਲੋਂ। ਨੰਨੇ, ਤੇਰੇ ਵਾਲ ਕਿਉਂ ਐਵੇਂ ਹੋਏ ਨੇ ਜਿਵੇਂ ਕਿਸੇ ਨੇ ਪੱਟੇ ਹੁੰਦੇ ਨੇ? ਲੜਾਈ ਹੋਈ ਸੀ ਕਿਸੇ ਨਾਲ? ਫੇਰ
ਹੋਈ ਸੀ, ਪਰ ਦੋਸਤੀ ਹੋਈ।
ਕਿਹਨੇ ਪੱਟੇ ਸੀ?
ਦਵਿਆਂਸ਼ੀ ਨੇ।
ਤੇ ਤੂੰ?
ਮੈਂ ਵੀ ਕਿਹੜਾ ਘੱਟ ਆ, ਮੈਂ ਵੀ ਪੱਟ ਤੇ।
ਫੇਰ ਇਹਦੇ ਵਾਲ ਐ ਲੱਗਦਾ ਜਿਵੇਂ ਪੱਟੇ ਹੁੰਦੇ ਨੇ ਉੱਤੋਂ ਫੜ ਕੇ।
ਉਹੀ ਮੈਂ ਪੁੱਛਿਆ ਤੇ ਕਹਿੰਦੀ ਮੇਰੇ ਵੈਸੇ ਹੀ ਹੋਏ ਨੇ।
ਨਹੀਂ, ਕਹਿੰਦੀ ਮੈਂ ਦਵਿਆਂਸ਼ੀ ਨਾਲ ਲੜੀ ਆ। ਐਵੇਂ ਹੀ ਲੜੀਦਾ ਹੁੰਦਾ ਕਿਸੇ ਨਾਲ? ਅੱਛਾ, ਤੇ ਹੁਣ ਆਂਦਿਆਂ ਹੀ ਐ ਵੇਖੋ ਟੌਫੀਆਂ ਲੈ ਕੇ ਆਈ ਹੈ ਤੇ ਹੁਣ ਟੌਫੀਆਂ ਲੱਗੀ ਹੈ ਖਾਣ।
ਉਹ ਕਿੰਨੇ ਖਾ ਗਈ ਹੈ। ਇਕੱਠੇ ਇਕੱਠੇ ਹੀ ਦੇਖੋ ਕਿੰਨੇ ਖਾ ਗਈ ਹੈ।
ਇਹ ਹਾਂ, ਅਬ ਤੇਰੇ ਮੂੰਹ 'ਚ ਫਸ ਜਾਣੀਆਂ ਨੇ, ਪਾਗਲ ਜਿਹੀ।
ਹਾਏ ਮੰਮਾ।
ਜੋ ਪੁੱਠੇ ਕੰਮ ਨੇ ਨਾ ਸਾਰੇ ਇਹਦੇ ਕੋਲ ਨੇ। ਤੇ ਇੱਧਰ ਕਾਕਾ ਉੱਠ ਗਿਆ। ਆਦੀ ਓਏ ਚੋਨਾ ਗੁੱਗੀ ਓਏ ਚਾ ਚਾ ਚੋਨਿਓ। ਇਹ ਕੈਟ ਦਾ ਸਿਰ ਬਹੁਤ ਮਾਰਦਾ ਹੈ। ਚਾ
ਅੱਧਾ ਤੇਰਾ, ਅੱਧਾ ਮੇਰਾ।
ਨਿੱਕਾ ਜਿਹਾ ਕਾਕਾ। ਉੱਠ ਗਏ ਜੀ ਤੁਸੀਂ? ਚੁੱਤੇ ਉੱਠ ਗਏ ਜੀ ਤੁਸੀਂ?
ਤੇ ਇਹ ਵੇਖੋ, ਖਲਾਰੇ ਪਾ ਕੇ ਚਲੇ ਗਈ ਏ, ਸਫਾਈ ਨਹੀਂ ਰਹਿਣ ਦਿੰਦੀ ਹੈ ਜੀ। ਤੇ ਹੁਣ ਡੈਡੀ ਆ ਗਏ ਨੇ ਵਾਪਸ, ਚੰਡੀਗੜ੍ਹ ਗਏ ਸੀ। ਤੇ ਇੱਧਰ ਦੇਖੋ, ਇਹ ਫੜਦਾ ਪਿਆ ਸੀ ਨਾ ਚੀਜ਼ਾਂ।
ਦੇਖੀ। ਹਾਂ, ਫੜਦਾ ਪਿਆ ਸੀ।
ਬਣਾਉਂਦੇ ਆ ਇਹਦੀ ਵੀਡੀਓ ਐਵੇਂ ਉਹ ਚੀਜ਼ਾਂ ਫੜਦੇ।
ਆਕੇ ਬੋਲ ਵਾਹਿਗੁਰੂ ਵਾਹਿਗੁਰੂ ਬੋਲੀ। ਆਕੇ ਆਕੇ ਬੋਲ ਵਾਹਿਗੁਰੂ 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 ਬੋਲੀ ਬੋਲੀ ਵਾਹਿਗੁਰੂ ਵਾਹਿਗੁਰੂ।
ਤੇ ਇੱਧਰ ਮਹਾਸ਼ੇ ਆ ਗਏ ਨੇ ਟਾਈਮ ਨਾਲ। ਇਹਦੀ ਸਿਹਤ ਠੀਕ ਨਹੀਂ ਹੈਗੀ, ਇਹਨੂੰ ਨਿੱਛਾਂ, ਬੁਖਾਰ, ਜ਼ੁਕਾਮ। ਗੋਲੀ ਖਾ ਲੈਣੀ ਸੀ ਮੰਨੀ ਕਰੋਸਿਨ ਦੀ।
ਆ ਗੁਰੂ ਵਾਹ ਵਾਹ ਵਾਹ।
ਹਾਂ, ਦਵਾਈ ਖਾਵਾਂ, ਦਵਾਈ ਲੈ ਕੇ ਆ ਦਵਾਈ।
ਵੇਖੀਏ, ਕਰੀਏ ਇੱਕ ਵਾਰੀ ਪੂਰਾ ਪ੍ਰੋਸੈਸ। ਅੱਗੇ ਨਾ ਢਿੱਲਾ ਜਿਹਾ ਹੋਇਆ, ਸੁੱਤਾ ਸੀ ਨਾ, ਢੱਗਾ ਬਣਿਆ।
ਹਾਂ,
ਅੱਗੇ ਤੇ ਉਹ ਖੇਡ ਮਾਲਸ਼ ਕਰਦੀ ਸੀ ਨਾ ਤੇ ਚੀਜ਼ਾਂ ਫੜਦਾ ਸੀ।
ਇਹ ਐਵੇਂ ਪਾ ਦਿੰਦੇ ਨੇ ਮੰਮੀ ਇਹਨੂੰ। ਇਹ ਗੱਡੀ ਨਾਲ ਬਹੁਤ ਖੇਡਦਾ ਇਹਦਾ।
ਹਾਂ
ਓਏ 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 ਓਏ, ਫੜ ਲਈ ਫੜ ਲਈ ਫੜ ਲਈ ਫੜ ਲਈ ਫੜ ਲਈ ਫੜ ਲਈ।
ਹਾਂ, ਬੜੀ ਹਾਂ ਬੜੀ ਹਾਂ ਬੜੀ ਹਾਂ ਬੜੀ ਹਾਂ ਬੜੀ ਹਾਂ ਬੜੀ।
ਇਹ ਹੁਣ ਉਹਨੂੰ ਫੜਦਾ, ਉਹਨੂੰ ਫੜੇਗਾ ਉਹ ਐਵੇਂ ਐਵੇਂ।
ਸਦਕੇ ਸਦਕੇ ਸਦਕੇ, ਸ਼ਕਰੇ ਜਾਵਾਂ, ਸ਼ਕਰੇ ਜਾਵਾਂ, ਸ਼ਕਰੇ ਜਾਵਾਂ ਮੇਰੇ ਪੁੱਤਰ ਤੇ। ਹਾਏ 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 ਹਾਏ
ਓਏ
ਫੜਦਾ ਏ।
ਹਾਏ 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 ਹਾਏ, ਓਏ ਹੋਏ ਹੋਏ, ਪਾਲਾ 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 ਪਾਲਾ, ਆ ਗੱਡੀ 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 ਗੱਡੀ, ਹਾਏ ਹਾਏ ਹਾਏ, ਓਏ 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 ਓਏ, ਆ ਗੱਡੀ, ਆ ਗੱਡੀ ਆ ਕੇ
ਪਾਲੋ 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 ਗੱਦੀ, ਪਾਲੋ ਗੱਦੀ, ਗੱਡੀਆਂ ਪਾਲੋ, ਗੱਡੀਆਂ, ਗੱਡੀ ਪਾਲੋ, ਗੱਡੀ ਫੜਦਾ ਹੈ। ਇਹ ਹੁਣ ਮੈਂ ਫੜਨ ਨੂੰ ਆਪਣੀ ਪੂਰੀ ਕੋਸ਼ਿਸ਼ ਕਰਦਾ ਹੁਣ ਫੜਨ ਵਾਸਤੇ।
ਇਹ ਉਹਦੇ ਮਾਂ ਕਰੇਗਾ, ਉਹ ਮਾਂ ਨੇ ਆਉਂਦਾ ਇਹ ਅਜੇ ਨਹੀਂ ਨਾ ਅਕਲ ਅਜੇ।
ਓਏ ਹੋਏ,
ਅਜੇ ਹੁਣ ਆਏਗੀ ਨਾ ਹੁਣ ਜਾਚ।
ਹੌਲੀ ਹੌਲੀ ਪਤਾ ਲੱਗੇਗਾ ਹੁਣ।
ਹਾਂ,
ਭੂਆ ਜੀ ਠੀਕ ਨੇ ਡੈਡੀ?
ਮੈਂ ਠੀਕ ਠੂਕ ਹੋਣੀ, ਰੱਬ ਦਾ ਹੀ ਬਾਕੀ ਚਲੋ ਸਵਾਸ ਦੇ ਨਾਲ ਚਲੋ ਮਹਾਰਾਜ ਬਖਸ਼ੇ ਨੇ।
ਹੂੰ।
ਖਾਂਦੀ ਪੀਂਦੀ ਹੈ ਨਹੀਂ, ਮੈਂ 5 ਦਿਨ ਰਿਹਾ, 5 ਦਿਨ ਕੋਈ ਨਹੀਂ ਖਾਧਾ।
ਅੱਛਾ,
ਰੋਟੀ ਚਾਹ ਮਣੀ, ਨਾ ਚਾਹ ਨਾ ਰੋਟੀ, ਸਿਰਫ ਪਾਣੀ ਦਾ ਘੁੱਟ ਜਾਂ ਮਾੜਾ ਮੋਟਾ
ਨਹੀਂ ਬੁੱਢੀ ਕਰਦੀ ਮੈਨੂੰ।
ਜੂਸ ਵਗੈਰਾ।
ਜੂਸ ਮਾੜਾ ਜਿਹਾ ਲੈ ਲੈ ਕਿਤੇ ਲੈ ਲੈ।
ਇਹ ਉਹ ਕੋਸ਼ਿਸ਼ ਕਰਦਾ ਹੈ ਨਾ।
ਤੇ ਹੱਡੀਆਂ ਹੁੱਡੀਆਂ ਨਿਕਲ ਆਈਆਂ ਸਾਰੀਆਂ, ਇਹ ਸਾਰਾ ਸੀ ਝੜ ਗਿਆ, ਹੱਡੀਆਂ ਰਹਿ ਗਈਆਂ ਬਸ।
ਹੂੰ।
ਹੱਡੀਆਂ ਤਾਂ
ਤੇ ਇੱਧਰ ਵੇਖੋ, ਨੰਨੂ, ਪਾਪਾ ਦਾ ਫੋਨ ਆਇਆ ਸੀ, ਕੱਟ ਛੱਡ ਦੇ ਫੋਨ। ਜੇ ਹੁਣ ਵੇਖਿਆ ਨਾ ਫਿਰ ਵੇਖੀ ਮੈਂ ਫੋਨ ਕਰ ਦੇਣਾ।
ਕੀ ਹੈ ਮਾਦੀ?
ਐ ਇੱਧਰ।
ਹੁਣ ਤੇ ਮੇਰੀ ਧੀ ਚੰਗੀ ਹੋ ਗਈ ਯਾਰ, ਹੁਣ ਨੀ ਗਾਲਾਂ ਕੱਢਦੀ ਮੈਨੂੰ, ਨਾ ਮੈਨੂੰ ਬੁੱਢੀ ਆਖਦੀ ਹੁਣ। ਹੁਣ ਨੀ ਬੋਲਦੀ
ਰੱਬ ਦਾ ਨਾਂ ਹੀ ਚੰਗਾ ਤੇ।
ਨਾ ਕੁਛ। ਹੁਣ ਕੱਲ ਪਰਸੋਂ ਦਾ ਨੇ ਮੈਨੂੰ ਨਹੀਂ ਕੁਛ ਵੀ ਕਿਹਾ, ਨਾ ਮੇਰੇ ਨਾਲ ਲੜੀ ਤੇ ਮੈਨੂੰ ਹੁਣ ਜੱਫੀਆਂ ਮਾਰਦੀ ਆ।
ਉਹ ਵੇਖ, ਉਹ ਚੱਕ ਲਈ, ਚੱਕ ਲਈ, ਚੱਕ ਲਈ ਗੱਡੀ ਫੇਰ। ਹਾਂ
ਉਲਟੀ ਕਰਤੀ, ਮੈਂ ਸਿੱਧੀ ਰੱਖੀ ਸੀ। ਦੇਖੀ ਨਾ।
ਓਏ ਓਏ ਓਏ, ਇਹ ਤਾਂ ਜਾਂਦਾ,
ਛਿਪਕੜਾ ਫੜਦਾ ਸੀ।
ਹਾਂ।
ਇਹ ਤਾਂ ਜਾਂਦਾ, ਉਹ ਤਾਂ ਜਾਂਦਾ ਗੱਡੀ ਉਹ।
ਪਾੜੀ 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 ਪੜਦੀ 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 ਪੜਦੀ।
ਅਨੇ ਕੋਲ ਕੋਲੀ
ਨਹੀਂ ਨਹੀਂ, ਨਾ ਛੱਡ ਦੇ, ਛੱਡ ਦੇ ਮੈਨੂੰ।
ਇੱਧਰ ਨੰਨੂ ਦੇ ਕੰਮ। ਹੁਣ ਮੈਂ ਆਈ ਸੀ ਸੈਂਟਰ ਤੋਂ ਹੈ।
ਤੁਹਾਨੂੰ ਵਿਛਾਇਆ ਹੋਇਆ।
ਐ ਵੀ ਇੱਧਰ ਆ ਪੀਲੀ ਜੀ ਮੈਂ ਆ, ਲਾਲ ਜਿਹੇ ਦੇ ਪਾਪਾ। ਇਹ ਕਾਕੇ ਦੀ ਹੁਣ ਮੈਂ ਚੱਕ ਕੇ ਰੱਖੀ ਹੈ, ਨੰਨੂ ਦੀ ਹੈ। ਵੇਖ ਲੋ, ਭੁਚਾਲ ਲਿਆਂਦਾ ਪਿਆ ਇਹਨੇ ਸਾਰੇ ਘਰ 'ਚ। ਹਾਏ, ਇੰਨਾ ਵਧੀਆ ਕਮਰਾ ਸੈੱਟ ਕਰਕੇ ਗਈ ਸੀ ਮੈਂ, ਹੁਣ ਫੇਰ ਤਹਿ ਲਾਵਾਂ ਸਾਰਾ ਕੁਝ। ਹਾਂਜੀ, ਤੇ ਹੁਣ ਮੰਨੀ ਦੀ ਸਿਹਤ ਠੀਕ ਨਹੀਂ ਸੀ ਹੈਗੀ ਤੇ ਵਿੱਚ ਡੈਡੀ ਦੀ, ਮੇਰੀ ਵੀ, ਤਾਂ ਕਰਕੇ ਰੋਟੀ ਉਹਨਾਂ ਨੇ ਚੱਜ ਨਾਲ ਖਾਧੀ ਨਹੀਂ, ਮੈਂ ਵੀ ਘੱਟ ਹੀ ਖਾਧੀ ਵੈਸੇ। ਤੇ ਹੁਣ ਤਾਂ ਕਰਕੇ ਸ਼ਬਰੀਤ ਨੇ ਸ਼ੀਰਾ ਬਣਾਇਆ ਸਾਰਿਆਂ ਲਈ ਤੇ ਮੈਂ ਇੱਧਰ ਪੜ੍ਹਦੀ ਪੜ੍ਹਦੀ ਹੁਣ ਨਾਲ ਸ਼ੀਰਾ ਖਾਣ ਲੱਗੀ ਹਾਂ। ਤੇ ਸ਼ਬਰੀਤ ਮਿੱਠੀਆਂ ਚੀਜ਼ਾਂ ਜਿਵੇਂ ਕੜਾਹ, ਚੌਲ, ਇਹ ਸਭ ਚੀਜ਼ਾਂ ਬੜੀਆਂ ਸਵਾਦ ਬਣਾਉਂਦੀ ਐ ਐਨ ਪਰਫੈਕਟ। ਤੇ ਇਹ ਵੇਖੋ ਕਿੰਨਾ ਵਧੀਆ ਲੱਗ ਰਿਹਾ ਨਾ। ਤੇ ਇਹ ਗਰਮ ਗਰਮ ਹੀ ਸਵਾਦ ਲੱਗਦਾ, ਠੰਡਾ ਹੋਣ ਤੋਂ ਬਾਅਦ ਸਵਾਦ ਨਹੀਂ ਲੱਗਦਾ, ਤਾਂ ਕਰਕੇ ਮੈਂ ਪਹਿਲਾਂ ਇਹ ਖਾ ਲਾਂ ਤੇ ਫੇਰ ਪੜਾਂਗੀ ਅੱਗੇ। ਨੰਨੋ, ਕੀ ਕਰਨਾ ਮੈਂ ਹੁਣ? ਸੌਣ ਦੀ ਤਿਆਰੀ ਜੇ, ਸੌਣਾ ਨਹੀਂ ਹੈਗਾ, ਥੱਲੇ ਕਰ ਗੋਡਾ। ਉਹ ਕਾਕੇ, ਸੌਣਾ ਨਹੀਂ ਹੈਗਾ, ਮੈਂ ਤੈਨੂੰ ਦੱਸਤਾ। ਜੇ ਹੁਣ ਸੌਂ ਗਈ ਨਾ ਤੇ ਫੇਰ ਇਹਨੇ ਰਾਤ ਨੂੰ 12-1 ਵਜੇ ਉੱਠ ਖੜਨਾ ਤੇ ਫਿਰ ਕਿੰਨੀ ਦੇਰ ਨਹੀਂ ਸੌਂਦੀ ਹੈਗੀ, ਹਨਾ? ਤੇ ਤੁਹਾਨੂੰ ਕੱਲ ਦਾ ਇੱਕ ਵਾਕਾ ਦੱਸਣੀ ਆ। ਨੰਨੂ ਗਈ ਸਕੂਲ, ਹਨਾ ਨੰਨੂ? ਤੇ ਪਹਿਲੀ ਵਾਰ ਨੰਨੂ ਦੇ ਪਾਪਾ ਉਹਨੂੰ ਛੱਡਣ ਗਏ। ਪਹਿਲੀ ਵਾਰ ਨਹੀਂ, ਮਤਲਬ ਅੱਗੇ ਵੀ ਛੱਡਣ ਆਉਂਦੇ ਨੇ, ਪਰ ਕਈ ਕਈ ਵਾਰੀ, ਬਹੁਤ ਘੱਟ। ਡੈਡੀ ਘਰੇ ਨਹੀਂ ਸੀ, ਮੰਨੀ ਵੀ ਘਰੇ ਨਹੀਂ ਸੀ, ਉਹ ਵੀ ਟਾਈਮ ਨਾਲ ਚਲੇ ਗਿਆ ਤੇ ਨੰਨੂ ਦਾ ਪਾਪਾ ਉਹਨੂੰ ਛੱਡਣ ਗਏ ਸੀ,
ਤੇ ਬੈਗ ਹੀ ਛੱਡ ਦਿੱਤਾ।
ਬੈਗ ਘਰੇ ਹੀ ਛੱਡ ਗਏ ਸੀ।
ਤੇ ਜਦੋਂ ਯਾਦ ਆਇਆ ਉਦੋਂ
ਫੇਰ ਵਾਪਸ ਆਏ, ਫੇਰ ਇਹਦਾ ਬੈਗ ਲੈ ਕੇ ਗਏ। ਗਏ ਸਕੂਲ ਤੇ ਬੈਗ ਲੈ ਕੇ ਨਹੀਂ ਗਏ, ਹਨਾ? ਤੇ ਬੜੇ ਹਾਸਿਆ ਆਇਆ ਉਸ ਟਾਈਮ, ਬਾਹਰ ਗਲੀ ਵਾਲਿਆਂ ਨੇ ਬੜਾ ਮਜ਼ਾਕ ਬਣਾਇਆ ਆਂਟੀ ਕਿਆਂ ਨੇ, ਹਨਾ ਨੰਨੂ?
ਮੈਨੂੰ ਉਦੋਂ ਬੜਾ ਗੰਦਾ ਲੱਗਿਆ।
ਫੇਰ ਜਦੋਂ ਉਹਨਾਂ ਨੇ ਮਜ਼ਾਕ ਉਡਾਇਆ ਤੈਨੂੰ ਗੰਦਾ ਲੱਗਿਆ?
ਹੂੰ।
ਓਹੋ, ਤੇ ਫਿਰ ਤੂੰ ਆਪਣਾ ਬੈਗ ਨਾਲ ਲੈ ਕੇ ਜਾਣਾ ਸੀ। ਤੈਨੂੰ ਨਹੀਂ ਸਮਝ ਆਈ ਮੈਂ ਪੜਨ ਚੱਲੀ ਆ ਤੇ ਮੇਰਾ ਬੈਗ ਨਹੀਂ ਹੈਗਾ ਕੋਲ?
ਨਾ, ਕੋਈ ਵੀ ਨਹੀਂ।
ਕੌਣ? ਹਾਂ, ਗਾਲਾਂ ਕੱਢਣੀ ਹੈ ਨਾ, ਰੁਕ ਜਾ ਤੂੰ ਫਿਰ। ਹਾਂ, ਕਿਉਂ?
ਨਹੀਂ, ਸਕੂਲ ਵਾਲਿਆਂ ਨੂੰ ਬੋਲ ਰਹੀ ਹਾਂ, ਕਿਉਂਕਿ ਉਹ ਇੰਨੀ ਛੇਤੀ ਲਾ ਦਿੰਦੇ ਨੇ ਸਕੂਲ।
ਹਾਂ, ਐਨੀ ਛੇਤੀ 9 ਵਜੇ ਜਾਂਦੀ ਹੈ ਤੇ ਛੇਤੀ ਹੈ।
ਨਹੀਂ, ਬਹੁਤ ਛੇਤੀ ਹੈ।
ਤੇ ਚਲੋ ਹੁਣ ਪਹਿਲਾਂ ਮੈਂ ਇਹਨੂੰ ਖਾ ਲਵਾਂ, ਬਾਕੀ ਕੰਮ ਫੇਰ ਕਰਨੀ ਆ।
ਹਾਂਜੀ, ਤੇ ਹੁਣ ਮਨਪ੍ਰੀਤ ਪੁੱਛ ਰਹੀ ਸੀ ਮੈਨੂੰ ਕਿ ਅਕਲ ਦਾੜ ਕੀ ਹੁੰਦੀ ਏ ਤੇ ਉੱਪਰ ਹੁੰਦੀ ਕਿ ਥੱਲੇ ਹੁੰਦੀ?
ਸ਼ਬਰੀਤ ਦੀ ਨਾ ਕਹਿੰਦੇ, ਡਾਕਟਰ ਕਹਿੰਦੇ ਵੀ ਅਕਲ ਜਾੜ ਆਈ ਏ, ਤਾਂ ਕਰਕੇ ਉਹਦੇ ਇੰਨੀ ਦਰਦ ਹੁੰਦੀ, ਉਹਨੂੰ ਬਹੁਤ ਤਕਲੀਫ ਹੈ ਨਾ।
ਬਹੁਤ ਜ਼ਿਆਦਾ ਤਕਲੀਫ ਚ ਆ ਉਹ ਅਕਲ ਦਾੜ ਕਰ।
ਮੈਂ ਕਿਹਾ ਇਹਦਾ ਮਤਲਬ ਮੇਰੀ ਅਕਲ ਜਾੜ ਨਿਕਲੀ ਨਹੀਂ ਹੈਗੀ।
ਮੈਂ ਕਿਹਾ ਤੈਨੂੰ ਨਹੀਂ ਹਲੇ ਅਕਲ ਆਈ ਹੈਗੀ। ਵੈਸੇ 25 ਸਾਲ ਤੋਂ ਬਾਅਦ ਅਕਲ ਆ ਜਾਣੀ ਚਾਹੀਦੀ ਹੈ।
ਮੈਂ ਤਾਂ 29
ਅਕਲ ਦਾੜ ਮਤਲਬ
ਮੈਂ ਤਾਂ 29 ਦੀ ਹੋ ਗਈ ਹਾਂ, ਮੇਰੀ ਆਈ ਨਹੀਂ ਹੈਗੀ।
ਅਕਲ ਦਾੜ 25 ਸਾਲ ਤੋਂ ਬਾਅਦ ਆਣੀ ਸ਼ੁਰੂ ਹੋ ਜਾਂਦੀ ਮੇਰੇ ਹਿਸਾਬ ਨਾਲ। ਤੇ
ਫਿਰ ਜਾਂ ਤੇ ਮੇਰੀ ਲੱਗਦਾ ਖੁਰ ਗਈ ਹੈ ਸਾਰੀ।
ਮੇਰੇ ਤੇ ਕੀੜੇ ਲੱਗ ਗਏ ਹੋਏ ਨੇ, ਖਤਮ ਹੋ ਗਈ।
ਤੁਹਾਡੀ ਵੀ ਅਕਲ ਖਤਮ ਹੋ ਗਈ
ਖਤਮ ਹੋ ਗਈ ਅਕਲ। ਅਕਲ ਰਹਿੰਦੀ ਨਹੀਂ ਬੰਦੇ ਨੂੰ। 30 ਤੋਂ ਬਾਅਦ ਕਿੱਥੇ ਅਕਲ ਰਹਿੰਦੀ।
ਹੈਂ।
ਮਤਲਬ ਮਜ਼ਾਕ ਕਰ ਰਿਹਾ। ਤੇ ਇਹ ਮੈਨੂੰ ਪੁੱਛ ਰਹੀ ਸੀ ਵੀ ਹਾਂ ਅਕਲ, ਮੈਂ ਕਿਹਾ ਤੈਨੂੰ ਨਹੀਂ ਅਕਲ ਆਈ ਹੈ।
ਇਹਦਾ ਮਤਲਬ ਮੇਰੀ ਜਾੜ ਲੱਗਦਾ ਰੱਬ ਨੇ ਕੱਢਣੀ ਭੁੱਲ ਗਿਆ।
ਆਣੀ ਨਹੀਂ ਤੈਨੂੰ, ਆਣੀ ਨਹੀਂ, ਅਕਲ ਨਹੀਂ ਆਣੀ, ਮਤਲਬ ਅਕਲ ਦਾੜ ਨਹੀਂ ਆਣੀ। ਤੇ ਬਾਕੀ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰ ਦਿੰਦੇ ਆਪਾਂ, ਇਹ ਛੋਟਾ ਜਿਹਾ ਵਲੌਗ। ਤੇ ਮਨਪ੍ਰੀਤ ਨੇ ਬਾਹਲੀ ਮਿਹਨਤ ਕੀਤੀ ਨਹੀਂ ਹੈਗੀ ਵੈਸੇ ਬਣਾਉਣ ਲੱਗਿਆ, ਠੀਕ ਹੈ,
ਮੈਂ ਸਵੇਰ ਦੀ ਲੱਗੀ ਆ, ਕਹਿੰਦੇ ਬਾਹਲੀ ਮਿਹਨਤ ਕੀਤੀ ਨਹੀਂ ਹੈਗੀ।
ਪਰ ਜਿੱਦਾਂ ਦਾ ਵੀ ਚਲੋ ਕਬੂਲ ਲਿਆ ਕਰੋ, ਠੀਕ ਹੈ। ਜਿਹੜੇ ਰੈਗੂਲਰ ਦੇਖਣ ਵਾਲੇ ਨੇ ਹਨਾ, ਪਲੀਜ਼ ਕਮੈਂਟ ਵੀ ਛੱਡ ਦਿਆ ਕਰੋ ਆਪਣੇ, ਠੀਕ ਹੈ। ਤੇ ਥੋੜਾ ਬਹੁਤਾ ਦੱਸਿਆ ਕਰੋ ਸਾਨੂੰ ਤੁਸੀਂ ਖੁਦ ਕਮੈਂਟ ਕਰਕੇ, ਹਾਂ ਬਾਈ ਕਿੱਦਾਂ ਦਾ ਹੈ ਨਾ, ਕੀ ਹਿਸਾਬ ਕਿਤਾਬ ਹੈ, ਕਿੱਦਾਂ ਦਾ ਵਲੌਗ ਆ ਬਣਨਾ ਚਾਹੀਦਾ, ਕੀ ਹੋਣਾ ਚਾਹੀਦਾ, ਕਿੱਥੇ ਕਮੀ ਹੈ, ਕਮੈਂਟ ਕਰਿਆ ਕਰੋ ਪਲੀਜ਼।
ਕਿੱਥੇ ਕਮੀ ਹੈ, ਕਿਵੇਂ ਦੇ ਤੁਸੀਂ ਵੇਖਣੇ ਪਸੰਦ ਕਰਦੇ ਹੋ।
ਹਾਂ, ਇਹ ਜ਼ਰੂਰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਇਹ ਤੋਂ ਬਿਨਾਂ ਬਹੁਤ ਔਖਾ ਕੰਮ।
ਬਸ ਹੁਣ ਸਾਰੇ ਰੋਟੀ ਪਾਣੀ ਖਾ ਕੇ ਸੌਂ ਗਏ ਨੇ, ਠੀਕ ਹੈ। ਤੇ ਹੁਣ ਰਾਤ ਦਾ ਦੁੱਧ ਚੱਲ ਰਿਹਾ, ਦੁੱਧ ਪੀਣ ਲੱਗੇ ਸੀ, ਹੁਣ ਪੀ ਕੇ ਤੇ ਬਸ ਸਭ ਨੇ ਸੌਂ ਜਾਣਾ।
ਹਾਂਜੀ ਹਾਂ,
ਬਸ ਖਤਮ, ਐਂਡ।
ਐਂਡ ਸਤਿ ਸ਼੍ਰੀ ਅਕਾਲ, ਮਿਲਦੇ ਨੈਕਸਟ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂ, ਰੁਕ ਜਾਓ ਤੁਸੀਂ, ਬੋਲਣ ਤੇ ਦੇ ਦਿਓ।
ਬੋਲੋ ਬੋਲੋ ਬੋਲੋ, ਤੁਸੀਂ ਐਂਡ ਕਰਨਾ।
ਤੇ ਨੈਕਸਟ ਵਲੌਗ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ,
ਮੈਂ ਕਿਹਾ ਪਤਾ ਨਹੀਂ ਕੀ ਸਪੈਸ਼ਲ ਬੋਲਣ ਲੱਗੀ,
ਵੀਡੀਓ ਨੂੰ ਲਾਈਕ ਕਰਨਾ।
ਮੈਂ ਕਿਹਾ ਪਤਾ ਨਹੀਂ ਕੀ ਸਪੈਸ਼ਲ ਬੋਲਣ ਲੱਗੀ ਹੈ।
ਤੁਸੀਂ ਮੈਨੂੰ ਬੋਲਣ ਨਹੀਂ ਸੀ ਦਿੰਦੇ।
ਮੈਂ ਕੁਝ ਗੱਲ ਦੱਸਣ ਲੱਗੀ ਸ਼ਾਇਦ,
ਓਕੇ, ਬਾਏ ਬਾਏ, ਟਾਟਾ।
ਇਹੀ ਕਹਿਣਾ ਸੀਗਾ।
ਹਾਂ,
ਚਲੋ ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।